ਭੈਰੋ ਬਾਣੀ ਨਾਮ ਦੇਉ ਜੀਉ ਕੀ।
ਭੈਰੋ ਬਾਣੀ ਨਾਮਦੇਉ ਜੀਉ ਕੀ, ਬਾਣੀ ਨਾਮਦੇਉ ਇਕੱਠਾ ਨਹੀਂ ਕਹਿਣਾ।
ਘਰ ਪਹਿਲਾ ਇੱਕ ਓੰਕਾਰ ਸਤਿਗੁਰ ਪ੍ਰਸਾਦ। ਰੇ ਜਿਹਬਾ ਕਰੋ ਸਤ ਖੰਡ।
ਹਾਂਜੀ, ਰੇ ਜਿਹਬਾ ਕਰੋ ਸਤ ਖੰਡ।
ਜਾਮ ਨ ਉਚਰਸ ਸ੍ਰੀ ਗੋਬਿੰਦ।
ਜਾਮ ਨਾ ਉਚਰਸ ਸ੍ਰੀ ਗੋਬਿੰਦ।
ਰੰਗੀਲੇ ਜਿਹਬਾ ਹਰ ਕੈ ਨਾਇ।
ਇਹ ਵੀ ਪਾਠ ਵੱਖਰਾ ਕਰਨਾ ਹੈ। ਰੰਗੀਲੇ ਜਿਹਬਾ, ਰੰਗੀਲੇ ਨਹੀਂ ਕਹਿ ਦੇਣਾ, ਰੰਗੀਲੇ ਜਿਹਬਾ, ਇੱਥੇ ਵਿਸਰਾਮ, ਹਰ ਕੈ ਨਾਇ।
ਸੁਰੰਗ ਰੰਗੀਲੇ ਹਰ ਹਰ ਧਿਆਏ।
ਇਹ ਸੋ ਰੰਗ ਰੰਗੀਲੇ ਵੱਖਰਾ ਪਾਠ ਕਰਨਾ ਹੈ, ਇਕੱਠਾ ਲਿਖਿਆ ਸੋ ਰੰਗ ਰੰਗੀਲੇ, ਇੱਥੇ ਵਿਸਰਾਮ, ਹਰ ਹਰ ਧਿਆਏ।
ਸੋ ਰੰਗ ਰੰਗੀਲੇ ਹਰ ਹਰ ਧਿਆਏ। ਰਹਾਉ। ਮਿਥਿਆ ਮਿਥਿਆ ਜਿਹਬਾ ਅਵਰੀ ਕਾਮ। ਨਿਰਬਾਣ ਪਦ ਇਕ ਹਰਿ ਕੋ ਨਾਮ। ਅਸੰਖ ਕੋਟ ਆਨ ਪੂਜਾ ਕਰੀ ਏਕ ਨ ਪੂਜਸ ਨਾਮੈ ਹਰੀ।
ਹਾਂ, ਏਕ ਨਾ ਪੂਜਸ ਨਾਮੈ ਹਰੀ, ਪੂਜਸ ਕਸ ਕੇ ਬੋਲਣਾ ਹੈ।
ਪ੍ਰਣਵੈ ਨਾਮ ਦੇਉ ਇਹੋ ਕਰਣਾ ਅਨੰਤ ਰੂਪ ਅਨੰਤ ਰੂਪ ਤੇਰੇ ਨਾਰਾਇਣਾ।
ਤੇਰੇ।
ਪਰ ਧਨ ਪਰ ਦਾਰਾ ਪਰ ਹਰੀ।
ਹਾਂ, ਪਰ ਧਨ ਪਰ ਦਾਰਾ, ਇੱਥੇ ਵਿਸਰਾਮ, ਪਰ ਹਰੀ।
ਤਾ ਕੈ ਨਿਕਟ ਬਸੈ ਨਰ ਹਰੀ।
ਤਾ ਕੈ ਨਿਕਟ ਬਸੈ ਨਰ ਹਰੀ। ਭਗਤ ਜੀ ਕਹਿੰਦੇ ਵੀ ਜਿਹਨੇ ਪਰਾਇਆ ਧਨ ਅਤੇ ਪਰਾਈ ਇਸਤਰੀ ਛੱਡ ਦਿੱਤੀ ਹੈ, ਉਹਦੇ ਨੇੜੇ ਵਾਹਿਗੁਰੂ ਵਸਦੇ ਹਨ।
ਤਾ ਕੈ ਨਿਕਟ ਬਸੈ ਨਰ ਹਰੀ। ਜੋ ਨਾ ਭੁਜੰਤੇ ਨਾਰਾਇਣਾ ਤਿਨ ਕਾ ਮੈਂ ਨਾ ਕਰਉ ਦਰਸਨਾ। ਰਹਾਉ। ਜਿਨ ਕੈ ਭੀਤਰ ਹੈ ਅੰਤਰਾ।
ਜਿਨ ਕੈ ਭੀਤਰ ਹੈ ਅੰਤਰਾ।
ਜਿਨ ਕੈ ਭੀਤਰ ਹੈ ਅੰਤਰਾ ਜੈਸੇ ਪਾਸ ਤੈਸੇ ਓਏ ਨਰਾ।
ਜੈਸੇ ਪਸ ਤੈਸੇ ਓਏ ਨਰਾ।
ਪ੍ਰਣਵਤ ਨਾਮ ਦੇਵ ਨਾਕਹਿ ਬਿਨਾ ਨਾ ਸੋ ਹੈ ਬੱਤੀਸ ਲਖਣਾ।
ਹਾਂ, ਨਾ ਸੋ ਹੈ ਬੱਤੀਸ ਲਖਣਾ।
ਇਧਰ ਬੱਤੀ ਲਖਣਾ ਲਿਖਿਆ।
ਹਾਂ, ਸਲਖਣਾ ਨਹੀਂ, ਬੱਤੀਸ ਲਖਣਾ ਪਾਠ ਹੈ।
ਦੂਧ ਕਟੋਰੈ ਗੜਵੈ ਪਾਨੀ, ਕਪਲ ਗਾਏ ਨਾਮੈ ਦੁਹਿ ਆਨੀ। ਦੂਧ ਪੀਓ ਗੋਬਿੰਦੇ ਰਾਏ, ਦੂਧ ਪੀਓ ਮੇਰੋ ਮਨ ਪਤਿਆਏ। ਨਾਹੀ ਤਾ ਘਰ ਕੋ ਬਾਪ ਰਿਸਾਏ। ਰਹਾਉ। ਸੋਇਨ ਕਟੋਰੀ ਅੰਮ੍ਰਿਤ ਭਰੀ, ਲੈ ਨਾਮੈ ਹਰ ਆਗੈ ਧਰੀ। ਏਕ ਭਗਤ ਮੇਰੇ ਹਿਰਦੇ ਬਸੈ, ਨਾਮੇ ਦੇਖ ਨਾਰਾਇਣ ਨਾਮੇ ਦੇਖ ਨਰਾਇਣ ਹਸੈ। ਇਹ ਨਰਾਇਣ ਉਚਾਰਨ ਕਰਨਾ ਹੈ। ਦੂਧ ਪੀਆਏ ਭਗਤ ਘਰ ਗਿਆ, ਨਾਮੇ ਹਰ ਕਾ ਦਰਸ਼ਨ ਭਇਆ।
ਮੈਂ ਬੌਰੀ ਮੇਰਾ RAM ਪਤਾਰ।
ਧਾਰਨੀ ਪਤਾਰ ਇਕੱਠਾ ਉਚਾਰਨ ਕਰਨਾ।
ਤਾਰ।
ਮੈਂ ਬੌਰੀ ਮੇਰਾ ਰਾਮ ਪਾਤਾਰ।
ਮੈਂ ਬੌਰੀ ਮੇਰਾ RAM ਪਤਾਰ, ਰਚ ਰਚ ਤਾ ਕੋ ਕਰੋ ਸਿੰਗਾਰ।
ਵਿਸਰਾਮ ਕਿਸ ਨੂੰ
ਰਚ ਰਚ ਤੇ ਲਾ ਦੋ ਵਿਸਰਾਮ। ਰਚ ਰਚ ਤਾ ਕੋ ਕਰੋ ਸਿੰਗਾਰ।
ਵਿਸਰਾਮ ਦੇ ਰੋਜ਼ਾ ਕਰਨਾ।
ਭਲੇ ਨਿੰਦੋ ਭਲੇ ਨਿੰਦੋ ਭਲੇ ਨਿੰਦੋ ਲੋਗ, ਤਨ ਮਨ RAM ਪਿਆਰੇ ਜੋਗ।
ਨਿੰਦੋ
ਰਹਾਉ। ਬਾਦ ਵਿਵਾਦ ਕਾਹੂ ਸਿਉ ਨ ਕੀਜੈ।
ਕਾਹੂ ਸਿਓ ਨਾ ਕੀਜੈ।
ਰਸਨਾ
ਜਦੋਂ ਆਪਾਂ ਬੋਲਦੇ ਹਾਂ ਸਿਉਨਾ ਬਣ ਗਿਆ ਸੀ, ਕਾਹੂ ਸਿਉ ਨਾ ਕੀਜੈ, ਐ ਬਣ ਗਿਆ ਸਿਉਨਾ ਪਦ। ਕਾਹੂ ਸਿਓ ਨਾ ਕੀਜੈ।
ਰਸਨਾ RAM ਰਸਾਇਣ ਪੀਜੈ। ਅਬ ਜੀ ਅਜਾਨ ਐਸੀ ਬਾਨ ਆਈ, ਮਿਲੋ ਗੋਪਾਲ ਨਿਸ਼ਾਨ ਬਜਾਈ। ਉਸਤਤ ਨਿੰਦਾ ਕਰੈ ਨਰ ਕੋਈ, ਨਾਮੇ ਸ੍ਰੀ ਰੰਗ ਭੇਟਲ ਸੋਈ।
ਨਾਮੇ ਤੇ ਵਿਸਰਾਮ ਲਾ ਦੋ। ਥਰੀ ਰੰਗ ਐ ਤੇਰੀ ਜਿਹੜੀ ਆਵਾਜ਼ ਹੈ ਨਾ ਉਹ ਥੜਕਦੀ ਹੈ, ਥਿੜਕਦੀ ਹੈ। ਰਸਨਾ ਸ੍ਰੀ ਰੰਗ ਸੁੱਧ ਬੋਲਣਾ ਹੈ। ਨਾਮੇ ਤੇ ਵਿਸਰਾਮ ਹੈ। ਨਾਮੇ ਸ੍ਰੀ ਰੰਗ ਭੇਟਲ ਸੋਈ। ਮਿਹਨਤ ਨਾਲ ਪਦ ਸ਼ੁੱਧ ਹੁੰਦੇ ਹਨ।
ਕਬਹੂ ਖੀਰ ਖਾੜ ਘੀਓ ਨਾ ਭਾਵੈ।
ਕਬਹੂ ਖੀਰ ਖਾੜ ਘੀਉ ਨਾ ਭਾਵੈ।
ਕਬਹੂ ਘਰ ਘਰ ਟੂਕ ਮਗਾਵੈ।
ਇਹ ਕਬਹੂ ਪਦ ਤੇ ਹੀ ਵਿਸਰਾਮ ਹੈ।
ਕਬਹੂ ਕੂਰਨ ਚਨੇ ਬਿਨਾਵੈ।
ਇਹ ਵੀ ਕਬਹੂ ਪਦ ਤੇ ਵਿਸਰਾਮ ਹੈ।
ਜਿਉ ਰਾਮ ਰਾਖੈ ਤਿਉ ਰਹੀਐ ਰੇ ਭਾਈ, ਹਰ ਕੀ ਮਹਿਮਾ ਕਿਛ ਕਥਨ ਨ ਜਾਈ। ਰਹਾਉ।
ਕਬਹੂ ਤੁਰੇ ਤੁਰੰਗ ਨਚਾਵੈ।
ਸਾਰੇ ਵਿਸਰਾਮ ਕਬਹੂ ਪਦ ਤੇ ਹਨ।
ਕਬਹੂ ਪਾਏ ਪਨਹੀਓ ਨ ਪਾਵੈ।
ਹਾਂਜੀ, ਕਬਹੂ ਪਾਏ ਪਨਹੀਓ ਨਾ ਪਾਵੈ।
ਕਬਹੂ ਖਾਟ ਸੁਪੇਦੀ ਸੁਆਵੈ।
ਸੁਆਵੈ ਵਾਵੇ ਦੋਵੇਂ ਬੋਲਨੇ ਹਨ, ਸੁਆਵੈ ਨਹੀਂ, ਕਈ ਵਾਰ ਸੁਆਵੈ ਬੋਲਿਆ ਜਾਂਦਾ, ਐੜਾ ਲੱਗ ਜਾਂਦਾ।
ਕਬਹੂ ਭੂਮ ਪੈ ਆਰ ਨ ਪਾਵੈ। ਪੰਡਤ ਨਾਮ ਦੇਵ ਇਕ ਨਾਮ ਨਿਸਤਾਰੈ।
ਭਨਤ ਨਾਮ ਦੇਵ ਇੱਕ ਨਾਮ ਨਿਸਤਾਰੈ।
ਜਿਹ ਗੁਰ ਮਿਲੈ ਤਿਹ ਪਾਰ ਉਤਾਰੈ।
ਹਸਤ ਖੇਲਤ ਤੇਰੇ ਦੇਹੁਰੇ ਆਇਆ।
ਹਸਤ ਖੇਲਤ ਤੇਰੇ ਦੇਹੁਰੇ ਆਇਆ।
ਹਸਤ ਖੇਲਤ ਤੇਰੇ ਦੇਹੁਰੇ ਆਇਆ, ਭਗਤ ਕਰਤ ਨਾਮਾ ਪਕਰ ਉਠਾਇਆ।
ਹਾਂ, ਕਰਤ ਪਦ ਤੇ ਵਿਸਰਾਮ ਲਾਉਣਾ ਹੈ। ਭਗਤ ਕਰਤ ਨਾਮਾ ਪਕਰ ਉਠਾਇਆ।
ਹੀਨੜੀ ਜਾਤ ਮੇਰੀ ਜਾਦਿਮ ਰਾਇਆ।
ਇਹ ਵੀ ਵਿਸਰਾਮ, ਹੀਨੜੀ ਜਾਤ ਮੇਰੀ, ਇੱਥੇ ਵਿਸਰਾਮ ਹੈ। ਜਾਦਿਮ ਰਾਇਆ।
ਛੀਪੇ ਕੇ ਜਨਮ ਕਾਹੇ ਕਉ ਆਇਆ। ਰਹਾਉ। ਲੈ ਕਮਲੀ ਚੱਲਿਓ ਪਲਟਾਏ, ਦੇਹੁਰੈ ਪਾਛੈ ਬੈਠਾ ਜਾਏ। ਜਿਉ ਜਿਉ ਨਾਮਾ ਹਰ ਗੁਣ ਉਚਰੈ, ਭਗਤ ਜਨਾ ਕਉ ਦੇਹੁਰਾ ਫਿਰੈ।
ਭੈਰੋ ਨਾਮਦੇਵ ਜੀਉ ਘਰ ਦੂਜਾ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਜੈਸੀ ਭੂਖੇ ਪ੍ਰੀਤ ਅਨਾਜ, ਤ੍ਰਿਖਾਵੰਤ ਜਲ ਸੇਤੀ ਕਾਜ। ਜੈਸੀ ਮੂੜ ਕੁਟੰਬ ਪੁਰਾਇਣ, ਐਸੀ ਨਾਮੇ ਪ੍ਰੀਤ ਨਰਾਇਣ। ਨਾਮੇ ਪ੍ਰੀਤ ਨਾਰਾਇਣ ਲਾਗੀ, ਸਹਿਜ ਸੁਭਾਇ ਭਇਓ ਬੈਰਾਗੀ। ਰਹਾਉ। ਜੈਸੀ ਪਰ ਪੁਰਖਾ ਰਤ ਨਾਰੀ। ਇਹ ਜੈਸੀ ਪਦ ਤੇ ਵਿਸਰਾਮ ਲਾਉਣਾ ਹੈ।
ਰਾਤ ਬੋਲਾਂ।
ਰਤ ਦਰਮਿਆਨਾ ਜਿਹਾ ਬੋਲਣਾ। ਜੈਸੀ ਪਰ ਪੁਰਖਾ ਰਤ ਨਾਰੀ, ਲੋਭੀ ਨਰ ਧਾਨ ਕਾ ਹਿਤਕਾਰੀ, ਕਾਮੀ ਪੁਰਖ ਕੰਮ ਨੀ ਪਿਆਰੀ, ਐਸੀ ਨਾਮੇ ਪ੍ਰੀਤ ਮੁਰਾਰੀ। ਐਸੀ ਪਦ ਤੇ ਵਿਸਰਾਮ ਲਾਉਣਾ ਹੈ। ਸਾਈ ਪ੍ਰੀਤ ਜੇ ਆਪੇ ਲਾਏ, ਗੁਰ ਪ੍ਰਸਾਦੀ ਦੁਵਿਧਾ ਜਾਏ। ਕਬਹੁ ਨ ਟੂਟਸ ਰਹਿਆ ਸਮਾਏ, ਨਾਮੇ ਚਿਤ ਲਾਇਆ ਸਚ ਨਾਏ। ਜੈਸੀ ਪ੍ਰੀਤ ਬਾਰਿਕ ਅਰ ਮਾਤਾ, ਐਸਾ ਹਰ ਸੇਤੀ ਮਨ ਰਾਤਾ। ਪ੍ਰਣਵੈ ਨਾਮ ਦੇਉ ਲਾਗੀ ਪ੍ਰੀਤ, ਗੋਬਿੰਦ ਬਸੈ ਹਮਾਰੈ ਚੀਤ।